ਜਿੱਥੇ ਕਿ ਇੱਕ ਨਿਹੰਗ ਸਿੰਘ ਨੌਜਵਾਨ ਵੱਲੋਂ ਸ਼ਰਦਾਈ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਵੀ ਸ਼ਰਦਾਈ ਜਿਹੜੀ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ ਉਹਨਾਂ ਵੱਲੋਂ ਤਿਆਰ ਕੀਤੀ ਗਈ ਆ।
ਇਹ ਆਪਣੀ ਸਿਹਤ ਵਾਸਤੇ ਬਹੁਤ ਬੈਨੀਫਿਟ ਹੁੰਦਾ ਜੀ ਇਹਦਾ। ਜਿੱਦਾਂ ਮੰਨ ਲਓ ਲੀਵਰ 'ਚ ਗਰਮੀ ਆ ਜਾਂ ਡਾਈਜੈਸਟ ਦੀ ਪ੍ਰੋਬਲਮ ਹੈ, ਵਾਈ ਦੀ ਪ੍ਰੋਬਲਮ ਭਾਜੀ, ਉਹ ਸਾਰੀਆਂ ਦੂਰ ਕਰਦੀ।
ਅਤੇ ਨੌਜਵਾਨ ਦੀ ਸਭ ਤੋਂ ਵੱਡੀ ਜਿਹੜੀ ਸਿਫਤ ਹੈ ਵੀ ਨੌਜਵਾਨ ਬੀਏ ਪੜ੍ਹਿਆ ਨੌਜਵਾਨ ਆ ਅਤੇ ਨਾਲ ਹੀ ਵੇਟ ਲਿਫਟ ਦੇ ਵਿੱਚ ਵੀ ਜਿਹੜਾ ਕਿ ਬੜੇ ਗੋਲਡ ਮੈਡਲ ਜਿਹੜੇ ਜਿੱਤੇ ਨੇ। ਸੋ ਵੀ ਜੇਕਰ ਇੱਕ ਘੰਟਾ ਤੁਸੀਂ ਜਿਹੜਾ ਕਿ ਨਿੰਮ ਦੇ ਸਰੋਤਾਂ ਨਾਲ ਰਗੜਦੇ ਹੋ, ਕਿ ਲੱਗਦਾ ਵੀ ਨਿੰਮ ਦੇ ਜਿਹੜੇ ਸਾਰੇ ਤੱਤ ਨੇ, ਜਿਹੜੇ ਗੁਣ ਨੇ, ਉਹ ਸਾਰੇ ਸਰਦਾਈ ਵਿੱਚ ਜਿਹੜੇ ਜਮ੍ਹਾਂ ਹੋ ਜਾਂਦੇ ਨੇ। ਬੱਚਿਆਂ ਦੀ ਸਿਹਤ ਤਕੜੀ ਬਣਦੀ, ਉਹ ਕਹਿੰਦੇ ਖਾਧਾ ਪੀਤਾ ਨਹੀਂ ਲੱਗਦਾ, ਉਹਨਾਂ ਵਾਸਤੇ ਸਰਦਾਈ ਕਿੰਨੀ ਕੁ ਲਾਹੇਵੰਦ ਹੈ ਜੀ?
ਭਾਈ ਬਹੁਤ ਲਾਹੇਵੰਦ ਹੈ ਜੀ। ਵੇਖੋ ਜਿੱਦਾਂ ਕਾਲੀ ਮਿਰਚ ਆ, ਵਾਈ ਨੂੰ ਦੂਰ ਕਰਦੀ ਹੈ ਭਾਜੀ, ਠੀਕ ਹੈ ਜੀ। ਹਰੀ ਇਲਾਚੀ ਹੈ ਜੀ ਜਿਹੜੀ, ਉਹ ਤੁਹਾਨੂੰ ਪਤਾ ਸਰੀਰ ਦੀ ਬਹੁਤ ਬੈਨੀਫਿਟ ਕਰਦੀ ਆ ਜੀ।
ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਕੋਲਡ ਡਰਿੰਕ, ਸੋਫਟ ਡਰਿੰਕ ਨਾਲੋਂ ਕਿੰਨੇ ਕੈਮੀਕਲ ਹੁੰਦੇ ਵਿੱਚ, ਉਹਦੇ ਨਾਲੋਂ ਇਹ ਚੀਜ਼ ਵਧੀਆ ਹੈਗੀ। ਬਦਾਮ ਵਿੱਚ ਪਏ ਆ, ਵਿੱਚ ਖਸਖਾਸ ਪਈ ਆ, ਕਾਲੀਆਂ ਮਿਰਚਾਂ, ਮਗਜ, ਕਿੰਨੇ ਤਰ੍ਹਾਂ ਦੇ ਇਹਨਾਂ ਨੇ ਪਾਏ ਆ, ਕੋਈ ਕੈਮੀਕਲ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਦੇ ਕੰਪਨੀ ਬਾਗ ਦੀਆਂ, ਜਿੱਥੇ ਕਿ ਇੱਕ ਨਿਹੰਗ ਸਿੰਘ ਨੌਜਵਾਨ ਵੱਲੋਂ ਸ਼ਰਦਾਈ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਵੀ ਸ਼ਰਦਾਈ ਜਿਹੜੀ ਕਿ ਗੁਰੂ ਕੀ ਲਾਡਲੀਆਂ ਫੌਜਾਂ ਨੇ ਉਹਨਾਂ ਵੱਲੋਂ ਤਿਆਰ ਕੀਤੀ ਗਈ ਹੈ ਅਤੇ ਵੱਖ-ਵੱਖ ਤਰ੍ਹਾਂ ਦੇ ਇੱਥੇ ਜਿਹੜੇ ਕਿ ਇਸ ਵਿੱਚ ਬਦਾਮ ਤੇ ਹੋਰ ਬਹੁਤ ਮਹਿੰਗਾ ਮਹਿੰਗੇ ਜਿਹੜੇ ਸਮਾਨ ਪਾਏ ਗਏ ਨੇ, ਜਿਹੜੇ ਕਿ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਵਾ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਇਹਨਾਂ ਵੱਲੋਂ ਜਿਹੜੇ ਕਿ ਤਿਆਰ ਕੀਤੀ ਗਈ ਆ ਅਤੇ ਨੌਜਵਾਨ ਦੀ ਸਭ ਤੋਂ ਵੱਡੀ ਜਿਹੜੀ ਸਿਫਤ ਆ ਵੀ ਨੌਜਵਾਨ ਬੀਏ ਪੜ੍ਹਿਆ ਨੌਜਵਾਨ ਆ ਅਤੇ ਨਾਲ ਹੀ ਵੇਟ ਲਿਫਟ ਦੇ ਵਿੱਚ ਵੀ ਜਿਹੜਾ ਕਿ ਬੜੇ ਗੋਲਡ ਮੈਡਲ ਜਿਹੜੇ ਜਿੱਤੇ ਨੇ। ਗੱਲਬਾਤ ਕਰਾਂਗੇ ਵੀਰ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅ, ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਭਾਈ ਰਵਿੰਦਰਜੀਤ ਸਿੰਘ ਹੈ ਜੀ।
ਭਾਈ ਰਵਿੰਦਰ ਸਿੰਘ ਖਾਲਸਾ ਜੀ, ਅ, ਜ਼ਿਹਨ 'ਚ ਕਿਸ ਤਰ੍ਹਾਂ ਆ ਵੀ ਅ, ਸਰਦਾਈ ਲਗਾਈ ਜਾਵੇ, ਉਹ ਵੀ ਕੰਪਨੀ ਬਾਗ ਵਿੱਚ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੀਰ ਜੀ ਵੇਖੋ, ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਜੀ ਆਪਣਾ ਕਿਰਤ ਕਰਨ ਦਾ ਜੀ, ਹੈ ਨਾ ਜੀ। ਇਸੇ ਕਰਕੇ ਵੀਰ ਜੀ ਆਪਾਂ ਸੋਚਿਆ ਵੀ ਕਿਸੇ ਦੇ ਥੱਲੇ ਕੰਮ ਕਰਨ ਨਾਲੋਂ ਚੰਗਾ ਜੀ ਆਪਾਂ ਆਪਣਾ ਕੰਮ ਸ਼ੁਰੂ ਕਰੀਏ। ਇਹ ਕਰਕੇ ਵੀਰ ਜੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਆਪਣਾ ਕੰਮ ਸ਼ੁਰੂ ਕੀਤਾ ਜੀ।
ਤੇ ਮੈਨੂੰ ਦੱਸੋ ਵੀ ਰਵਿੰਦਰ ਸਿੰਘ ਖਾਲਸਾ ਜੀ ਪਹਿਲੋਂ ਕੀ ਕੰਮ ਕਰਦੇ ਸੀ, ਪਰਿਵਾਰ ਦਾ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਸੀ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤੋਂ ਪਹਿਲਾਂ ਭਾਜੀ ਆਪਾਂ ਪਾਵਰ ਲਿਫਟਿੰਗ ਕਰੀਦੀ ਸੀ ਤੇ ਆਪਣਾ ਡਿਜੀਟਲ ਮਾਰਕੀਟਿੰਗ ਦਾ ਕੰਮ ਕਰੀਦਾ ਸੀ ਭਾਜੀ।
ਹੂੰ।
ਹਾਂਜੀ, ਡਿਜੀਟਲ ਮਾਰਕੀਟਿੰਗ ਵਗੈਰਾ ਕਰੀਦੀ ਸੀ, ਜਾਂ ਸੋਫਟਵੇਅਰ ਵਗੈਰਾ ਹੁੰਦਾ ਨਾ ਅਪਡੇਟ ਵਗੈਰਾ ਕਰਦੇ, ਉਹ ਕਰੀਦਾ ਸੀ ਭਾਜੀ ਕੰਮ।
ਬੜਾ ਵੱਖਰਾ ਇੱਕ ਅੰਤਰ ਆ, ਸ- ਅ, ਦੱਸਿਆ ਤੁਸੀਂ ਵੀ ਵੇਟ ਲਿਫਟਿੰਗ ਦਾ ਜਾਂ ਪਾਵਰ ਲਿਫਟਿੰਗ ਦਾ, ਉਸ ਤੋਂ ਬਾਅਦ ਤੁਸੀਂ ਜਿਹੜਾ ਸ਼ੇਅਰ ਮਾਰਕੀਟ ਦਾ ਕੰਮ ਕਰਦੇ ਹੋ, ਏਸੀ ਵਿੱਚ ਬਹਿਣਾ ਹੁੰਦਾ ਵਾ ਬੜਾ ਵਾ, ਤੇ ਇੱਥੇ ਤੁਸੀਂ ਖੁੱਲ੍ਹੇ ਮੈਦਾਨ ਵਿੱਚ ਜਿਹੜਾ ਕਿ ਸਦਾਈ ਵੇਚ ਰਹੇ ਹੋ, ਬੜਾ ਡਿਫਰੈਂਟ ਹੈ ਦੋਵਾਂ ਕੰਮਾਂ 'ਚ ਫਰਕ। ਇਹ ਫਿਰ ਕਿਸ ਤਰ੍ਹਾਂ ਦੋਵਾਂ ਕੰਮਾਂ ਜਾਣ ਕੀਤਾ ਆਪਣੇ ਆਪ ਨੂੰ?
ਇਹ ਜੀ ਵੇਖੋ ਜੀ, ਮਹਾਰਾਜ ਦੀ ਕਿਰਪਾ ਵਾ, ਮਹਾਰਾਜ ਨੇ ਸਾਨੂੰ ਕਿਰਤ ਬਖਸ਼ੀ ਆ ਜੀ, ਠੀਕ ਹੈ ਜੀ। ਨਾਲੇ ਚੱਕਰਵਰਤੀ ਫੌਜਾਂ ਹੋਣ ਦਾ ਮਾਣ ਬਖਸ਼ਿਆ ਮਹਾਰਾਜ ਨੇ, ਠੀਕ ਹੈ ਜੀ। ਇਸ ਕਰਕੇ ਜੀ ਖੁੱਲ੍ਹਾ ਮਹਾਰਾਜ ਨੇ ਜਿਹੜਾ ਕਿਹਾ ਵੀ ਜਿਹੜਾ ਸ- ਅਸਮਾਨ ਹੈ ਜੀ, ਉਹ ਸਾਡੀ ਸਿਰ ਦੀ ਛੱਤ ਹੈ ਜੀ। ਇਸ ਕਰਕੇ ਜੀ ਖੁੱਲ੍ਹੇ ਅਸਮਾਨ ਥੱਲੇ ਮਹਾਰਾਜ ਦੀ ਕਿਰਪਾ ਨਾਲ ਜੀ ਚੜ੍ਹਦੀ ਕਲਾ ਵਾ।
ਤੇ ਮੈਨੂੰ ਇਹ ਦੱਸੋ ਵੀ ਸਰਦਾਈ ਤਿਆਰ ਕਰਦੇ ਹੋ ਗੁਰੂ ਕੀ ਲਾਡਲੀਆਂ ਫੌਜਾਂ ਨੇ, ਕੀ ਕੀ ਵਿੱਚ ਪਾਇਆ ਜਾਂਦਾ ਤੇ ਸਰਦਾਈ ਦੇ ਫਾਇਦੇ ਕੀ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਸ ਤਰ੍ਹਾਂ ਤਿਆਰ ਹੁੰਦੀ ਆ ਤੇ ਕੀ ਕੀ ਸਮਾਨ ਵਿੱਚ ਪਾਇਆ ਜਾਂਦਾ, ਜਿਹੜਾ ਇਹ ਸਮਾਨ ਪਾਉਂਦੇ ਹੋ ਸਾਡੀ ਸਿਹਤ ਵਾਸਤੇ ਕੀ ਲਾਹੇਵੰਦ ਆ, ਕਿਹੜੀ ਕਿਹੜੀ ਬਿਮਾਰੀ ਤੋਂ ਜਿਹੜਾ ਛੁਟਕਾਰਾ ਮਿਲਦਾ ਸਾਨੂੰ?
ਇਹਦੇ ਵਿੱਚ ਵੀਰ ਜੀ ਆਪਾਂ ਖਸਖਸ, ਬਦਾਮ, ਕਾਜੂ, ਠੀਕ ਹੈ ਜੀ, ਚਾਰੇ ਮਗਜ ਪਾਈਦੇ ਆ ਜੀ, ਠੀਕ ਹੈ ਜੀ। ਇਹ ਤੇ ਇਸ ਤਰੀਕੇ ਨਾਲ ਆਪਣਾ ਮਿੱਟੀ ਦੇ ਸੁਨਹਿਰੇ ਵਿੱਚ ਨਿੰਮ ਦੇ ਸਲੋਤਰ ਨਾਲ ਰਗੜ ਕੇ ਵੀਰ ਜੀ ਤਿਆਰ ਕਰੀਦੀ ਆਪਾਂ। ਇਸ ਕਰਕੇ ਵੀਰ ਜੀ ਆਪਣੀ ਸਿਹਤ ਵਾਸਤੇ ਬਹੁਤ ਬੈਨੀਫਿਟ ਹੁੰਦਾ ਜੀ ਇਹਦਾ। ਜਿੱਦਾਂ ਮੰਨ ਲਓ ਲੀਵਰ 'ਚ ਗਰਮੀ ਆ ਜਾਂ ਡਾਈਜੈਸਟ ਦੀ ਪ੍ਰੋਬਲਮ ਹੈ, ਵਾਈ ਦੀ ਪ੍ਰੋਬਲਮ ਭਾਈ ਉਹ ਸਾਰੀਆਂ ਦੂਰ ਕਰਦੀ ਆ।
ਕੀ ਲੱਗਦਾ ਵੀ ਨਿੰਮ ਦੇ ਸਰੋਤਾਂ ਨੂੰ ਤੁਸੀਂ ਜਿਹੜਾ ਵਾ ਵਰਤਦੇ ਹੋ, ਨਿੰਮ ਜਿਹੜੀ ਸਾਡੀ ਸਿਹਤ ਵਾਸਤੇ ਬਹੁਤ ਲਾਹੇਦਾਇਕ ਹੈ। ਅਸੀਂ ਦੇਖਿਆ ਡਾਕਟਰਾਂ ਵੱਲੋਂ ਵੀ ਜਿਹੜਾ ਰਿਕਮੈਂਡ ਕੀਤਾ ਜਾਂਦਾ ਵੀ ਨਿੰਮ ਦੀਆਂ ਨਮੋਲੀਆਂ ਜਾਂ ਨਿੰਮ ਦੇ ਪੱਤਿਆਂ ਦੀ ਜਿਹੜੀ ਵਰਤੋਂ ਕਰਨੀ ਚਾਹੀਦੀ ਆ, ਉਹ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਵਾ। ਜਦੋਂ ਕਿਤੇ ਕਿਤੇ ਖੂਨ ਗਾੜਾ ਹੋ ਜਾਂਦਾ ਜਾਂ ਮਿੱਠਾ ਹੋ ਜਾਂਦਾ ਤਾਂ ਇਸ ਦੀ ਵਰਤੋਂ ਕਰਦੇ ਨੇ, ਪਰ ਤੁਸੀਂ ਤੇ ਨਿੰਮ ਦੇ ਸਰੋਤਾਂ ਦੀ ਵਰਤੋਂ ਕਰਦੇ ਹੋ, ਕਿੰਨੇ ਘੰਟੇ ਜਿਹੜਾ ਤੁਸੀਂ ਇਹਦੇ ਵਿੱਚ ਜਿਹੜਾ ਰਗੜਦੇ ਹੋ, ਜਿਹੜਾ ਸਮਾਨ ਜਿਹੜਾ ਸਰਦਾਈ ਤਿਆਰ ਕਰਦੇ ਹੋ?
ਇਹ ਜੀ ਅੱਧੇ ਤੋਂ ਪੌਣੇ ਘੰਟਾ ਇਹਨੂੰ ਰਗੜੀਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਭਾਈ ਜਿੱਦਾਂ ਨਿਚੋੜਨ ਦਾ ਜਾਂ ਹੋਰ ਪ੍ਰੋਸੈਸ ਹੁੰਦਾ ਵਾ, ਟੋਟਲ ਘੰਟੇ ਦੇ ਲਾਗੇ ਬੰਨੇ ਭਾਈ ਲੱਗ ਜਾਂਦਾ ਵਾ ਜੀ ਇਹਨੂੰ ਤਿਆਰ ਕਰਦਿਆਂ ਕਰਦਿਆਂ।
ਤੇ ਮੈਨੂੰ ਇਹ ਦੱਸੋ ਵੀ ਜੇਕਰ ਇੱਕ ਘੰਟਾ ਤੁਸੀਂ ਜਿਹੜਾ ਕਿ ਨਿੰਮ ਦੇ ਸਰੋਤਾਂ ਨਾਲ ਰਗੜਦੇ ਹੋ, ਕੀ ਲੱਗਦਾ ਵੀ ਨਿੰਮ ਦੇ ਜਿਹੜੇ ਸਾਰੇ ਤੱਤ ਨੇ, ਜਿਹੜੇ ਗੁਣ ਨੇ, ਉਹ ਸਾਰੇ ਸਰਦਾਈ ਵਿੱਚ ਜਿਹੜੇ ਜਮ੍ਹਾਂ ਹੋ ਜਾਂਦੇ ਨੇ ਤੇ ਜਿਹੜਾ ਸਰਦਾਈ ਪੀਊਗਾ ਕਿ ਲੱਗਦਾ ਉਹਦੇ ਵਿੱਚ ਹੋਰ ਐਨਰਜੀ ਆਏਗੀ ਜਾਂ ਹੋਰ ਉਹਨੂੰ ਜਿਹੜੇ ਬੈਨੀਫਿਟ ਨੇ ਉਹ ਨਿੰਮ ਦੇ ਵੀ ਜਿਹੜੇ ਮਿਲਣਗੇ ਉਹਨੂੰ?
ਬਿਲਕੁਲ ਜੀ ਬਿਲਕੁਲ, ਸਾਰਿਆਂ ਨੂੰ ਬੈਨੀਫਿਟ ਹੁੰਦਾ ਜੀ। ਵੇਖੋ ਕਈ ਆਪਣੇ ਸੱਜਣ ਨੇ, ਵੀਰ ਨੇ ਜਿਹੜੇ ਆਪਣੇ ਕੋਲ ਰੂਟੀਨ ਦੇ ਵਿੱਚ ਆਉਂਦੇ ਨੇ, ਕਿਉਂਕਿ ਥੋੜ੍ਹਾ ਟਾਈਮ ਹੋਇਆ ਜੀ ਗਰਮੀ ਹੋਣੀ ਸ਼ੁਰੂ ਹੋਈ ਆ ਅਤੇ ਮੈਨੂੰ ਮੈਂ ਹੁਣ ਦੋ ਕੁ ਹਫ਼ਤੇ ਹੋਏ ਜੀ ਸ਼ੁਰੂ ਇੱਥੇ ਲਾਉਣ ਡਿਆ ਵਾਂ। ਜਿੰਨੇ ਵੀ ਵੀਰ ਰੋਜ਼ ਪੀਂਦੇ ਨੇ ਉਹ ਰੂਟੀਨ ਦੇ ਵਿੱਚ ਪੀਣ ਆਉਂਦੇ ਨੇ, ਉਹਨਾਂ ਨੂੰ ਬੈਨੀਫਿਟ ਲੱਗਦਾ ਅਤੇ ਵੀਰ ਜੀ ਉਹ ਪੀਣ ਆਉਂਦੇ ਨੇ।
ਤੇ ਮੈਨੂੰ ਦੱਸੋ ਵੀ ਤੁਹਾਡੀ ਸਿਹਤ ਦਾ ਕੀ ਰਾਜ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੁਸੀਂ ਸਿਹਤ ਬਹੁਤ ਰੱਖੀ ਸੋਹਣੀ, ਗੁਰੂ ਕੀ ਲਾਡਲੀ ਫੌਜਾਂ ਨੇ, ਤੁਹਾਡੀ ਸਿਹਤ ਦਾ ਕੀ ਰਾਜ ਆ?
ਸਿਹਤ ਵੀਰ ਜੀ ਆਪਣਾ ਮੈਂ ਪਾਵਰ ਲਿਫਟਿੰਗ ਕਰਦਾ ਰਿਹਾ ਭਾਈ ਪਹਿਲੋਂ, ਠੀਕ ਆ ਜੀ, ਅਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਖੁਰਾਕ ਵਧੀਆ ਖਾਈਦੀ ਹੈ ਜੀ ਅਤੇ ਚੜ੍ਹਦੀ ਕਲਾ ਜੀ ਬਸ ਇੱਦਾਂ।
ਤੇ ਮੈਨੂੰ ਦੱਸੋ ਵੀ ਜਿਹੜੀਆਂ ਮਾਵਾਂ ਅਕਸਰ ਆਪਣੇ ਬੱਚਿਆਂ ਨੂੰ ਖਾਸ ਲੈ ਕੇ ਬੜਾ ਦੁੱਖ ਕਰਦੀਆਂ ਵੀ ਸਾਡੇ ਬੱਚਿਆਂ ਦੀ ਸਿਹਤ ਨਹੀਂ ਬਣਦੀ, ਵਾਧੇ ਫੁੱਲਦੇ ਨਹੀਂ ਹੈ, ਡੇ- ਡਾਕਟਰਾਂ ਕੋਲ ਮਹਿੰਗੀ ਮਹਿੰਗੀ ਦਵਾਈਆਂ ਖਰਚਦੇ ਨੇ, ਮਹਿੰਗੇ ਮਹਿੰਗੇ ਜਾ ਕੇ ਬਿੱਲ ਆਉਂਦੇ, ਪਰ ਡਾਕਟਰਾਂ ਨੇ ਬ- ਬੱਚਿਆਂ ਦੀ ਸਿਹਤ ਤੱਕ ਨਹੀਂ ਬਣਦੀ, ਉਹ ਕਹਿੰਦੇ ਖਾਧਾ ਪੀਤਾ ਨਹੀਂ ਲੱਗਦਾ, ਉਹਨਾਂ ਵਾਸਤੇ ਸਰਦਾਈ ਕਿੰਨੀ ਕੁ ਲਾਹੇਵੰਦ ਹੈ ਜੀ?
ਭਾਈ ਬਹੁਤ ਲਾਹੇਵੰਦ ਹੈ ਜੀ। ਵੇਖੋ ਜਿੱਦਾਂ ਕਾਲੀ ਮਿਰਚ ਆ, ਵਾਈ ਨੂੰ ਦੂਰ ਕਰਦੀ ਹੈ ਭਾਜੀ, ਠੀਕ ਹੈ ਜੀ। ਹਰੀ ਇਲਾਚੀ ਹੈ ਜੀ ਜਿਹੜੀ, ਉਹ ਤੁਹਾਨੂੰ ਪਤਾ ਸਰੀਰ ਦੀ ਬਹੁਤ ਬੈਨੀਫਿਟ ਕਰਦੀ ਆ ਜੀ।
ਆਜੋ ਭਾਜੀ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਭਾਜੀ ਆਪਾਂ ਜੇ ਵੇਖੀਏ ਤਾਂ ਬਹੁਤ ਵਧੀਆ ਵਾ ਸਾਰੀਆਂ। ਜੇ ਖਸਖਸ ਹੈ ਭਾਜੀ, ਉਹ ਬਦਾਮ ਵਾਸਤੇ ਬਹੁਤ ਵਧੀਆ ਵਾ, ਠੀਕ ਹੈ ਜੀ। ਬਦਾਮ ਭਾਜੀ ਉਹ ਸਾਰਿਆਂ ਨੂੰ ਪਤਾ, ਬਦਾਮ ਵੀ ਬਹੁਤ ਵਧੀਆ ਨੇ ਆਪਣੀ ਸਿਹਤ ਵਾਸਤੇ, ਠੀਕ ਹੈ ਜੀ। ਇਸ ਕਰਕੇ ਵੀਰ ਜੀ ਆਪਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਵਾ। ਬਾਕੀ ਦਵਾਈਆਂ ਨੇ ਤਾਂ ਭਾਜੀ ਆਪਾਂ ਨੂੰ ਕੀ ਠੀਕ ਕਰਨਾ ਵਾ, ਠੀਕ ਤਾਂ ਆਪਾਂ ਨੂੰ ਚੰਗੀ ਖੁਰਾਕ ਨੇ ਕਰਨਾ ਭਾਜੀ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਨੌਜਵਾਨ ਦੇ ਨਾਲ ਗੱਲ ਕੀਤੀ ਹੈ ਗੁਰੂ ਕੀ ਲਾਡਲੀਆਂ ਫੌਜਾਂ ਨੇ, ਤੇ ਅਕਸਰ ਅਸੀਂ ਦੇਖਦੇ ਹਾਂ ਵੀ ਗੁਰੂ ਕੀ ਲਾਡਲੀਆਂ ਫੌਜਾਂ ਕਦੀ ਵੀ ਬਿਮਾਰ ਨਹੀਂ ਹੁੰਦੀਆਂ, ਕਿਉਂਕਿ ਇਹਨਾਂ ਦਾ ਜਿਹੜੀ ਇੱਕ ਖੁਰਾਕ ਆ, ਖਾਸ ਕਰਕੇ ਉਹਨਾਂ ਦੀ ਜਿਹੜੀ ਸਰਦਾਈ ਆ। ਅਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਕੋਲਡ ਡਰਿੰਕ, ਸੌਫਟ ਡਰਿੰਕ ਜਾਂ ਕੋਲਡ ਕੌਫੀਆਂ ਨੂੰ ਜਿਹੜਾ ਕਿ ਪਰਹੇਜ਼ ਕਰਕੇ ਉਹਨਾਂ ਨੂੰ ਸਰਦਾਈ ਜਿਹੜੀ ਕਿ ਤਿਆਰ ਕਰਕੇ ਖਵਾਓ, ਤੇ ਜਾਂ ਬਾਬਾ ਜੀ ਕੋਲ ਜਿਹੜੀ ਸਰਦਾਈ ਜਿਹੜੀ ਮਿਲਦੀ ਆ ਉਹ ਬੱਚਿਆਂ ਨੂੰ ਪਿਆਓ, ਤਾਂ ਜੋ ਕਿ ਜਿਹੜੇ ਤੁਹਾਡੇ ਬੱਚਿਆਂ ਦਾ ਵਾਧੇ ਫੁੱਲਦੇ ਨਹੀਂ ਜਾਂ ਜਿਹੜਾ ਕੱਦ ਕਾਠ ਨਹੀਂ ਬੱਚਿਆਂ ਦਾ ਵਾਧਾ, ਉਹ ਜਿਹੜਾ ਕਿ ਵੱਧ ਤੋਂ ਵੱਧ ਜਿਹੜੀ ਉਹਨਾਂ ਦੀ ਜਿਹੜੀ ਕੱਦ ਕਾਠ ਵਧੇ। ਤੇ ਹੁਣ ਗੱਲਬਾਤ ਕਰਾਂਗੇ, ਨੌਜਵਾਨ ਇੱਥੇ ਆਏ ਨੇ ਸ਼ਰਦਾਈ ਪੀਣ ਵਾਸਤੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਗੁਰਮੀਤ ਸਿੰਘ ਬਾਜਵਾ ਜੀ।
ਅ, ਬਾਜਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅ, ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਕੋ ਆਏ ਹੋ ਸ਼ਰਦਾਈ ਪੀਣ ਵਾਸਤੇ, ਕਿੱਥੋਂ ਪਤਾ ਲੱਗਿਆ ਨਾ ਬਾਈ ਤੁਹਾਨੂੰ?
ਦੇਖੋ ਜੀ, ਇਹਨਾਂ ਦਾ ਮਸ਼ਹੂਰੀ, ਅਸੀਂ ਇਹਨਾਂ ਕੋਲ ਆਉਂਦੇ ਰਹਿੰਦੇ ਹਾਂ। ਤਾਂ ਔਰ ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਕੋਲਡ ਡਰਿੰਕ, ਸੋਫਟ ਡਰਿੰਕ ਨਾਲੋਂ ਕਿੰਨੇ ਕੈਮੀਕਲ ਹੁੰਦੇ ਵਿੱਚ, ਉਹਦੇ ਨਾਲੋਂ ਇਹ ਚੀਜ਼ ਵਧੀਆ ਹੈਗੀ। ਬਦਾਮ ਵਿੱਚ ਪਏ ਆ, ਵਿੱਚ ਖਸਖਾਸ ਪਈ ਆ, ਕਾਲੀਆਂ ਮਿਰਚਾਂ, ਮਗਜ, ਕਿੰਨੇ ਤਰ੍ਹਾਂ ਦੇ ਇਹਨਾਂ ਨੇ ਪਾਏ ਆ, ਕੋਈ ਕੈਮੀਕਲ ਨਹੀਂ ਹੈਗਾ, ਵਿਦਆਊਟ ਕੈਮੀਕਲ ਚੀਜ਼ ਹੈਗੀ ਹੈ। ਵੈਸੇ ਵੀ ਸਿਹਤ ਵਾਸਤੇ ਠੰਡੀ ਹੈ ਗਰਮੀਆਂ ਵਾਸਤੇ, ਔਰ ਹੰਡਰਡ ਪਰਸੈਂਟ ਪੀਣਾ ਚਾਹੀਦਾ, ਬੱਚੇ ਨੂੰ ਪਿਆਉਣਾ ਚਾਹੀਦਾ, ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਹੈ।
ਅਸੀਂ ਦੇਖਿਆ ਵੀ ਸਾਡੇ ਘਰੇ ਜਦੋਂ ਕਿਤੇ ਕੋਈ ਪ੍ਰਾਹੁਣਾ ਆ ਜਾਂਦਾ ਜਾਂ ਕੋਈ ਗੈਸਟ ਆ ਜਾਂਦਾ, ਅਸੀਂ ਦੇਖਿਆ ਵੀ ਝੱਟ ਕਹਿੰਦੇ ਬੱਚੇ ਨੂੰ ਵੀ ਕੋਲਡ ਡਰਿੰਕ ਪਿ- ਪਿਆਓ ਜਾਂ ਸੌਫਟ ਡਰਿੰਕ ਪਿਆਓ। ਕਿ ਲੱਗਦਾ ਵੀ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਵਾ? ਇਸ ਤਰ੍ਹਾਂ ਜਿਹੜੀ ਸਰਦਾਈ ਹੈ, ਜਿਹਨਾਂ 'ਚ ਸਾਨੂੰ ਸਿਹਤ ਮਿਲਦੀ ਆ, ਬੈਨੀਫਿਟ ਮਿਲਦਾ, ਸਾਡੇ ਜਿਹੜੇ ਆਉਣ ਵਾਲੇ ਰਿਸ਼ਤੇਦਾਰ ਭੈਣ ਭਰਾ, ਉਹਨਾਂ ਨੂੰ ਇਹ ਚੀਜ਼ ਪਿਆਉਣੀ ਚਾਹੀਦੀ ਆ।
ਬਿਲਕੁਲ ਭਾਜੀ, ਬਿਲਕੁਲ। ਪਹਿਲਾਂ ਦੇ ਪੁਰਾਤਨ ਜਿਹੜੇ ਮਤਲਬ ਘਰਾਂ 'ਚ ਸੀਗਾ, ਘਰਾਂ 'ਚ ਹਰ ਘਰ 'ਚ ਸਰਦਾਈ ਰਗੜੀ ਜਾਂਦੀ ਸੀਗੀ। ਅੱਜ ਕੱਲ੍ਹ ਤੇ ਮਿੰਟਾਂ 'ਚ ਜਾਂਦੇ ਤੇ ਕੋਲਡ ਡਰਿੰਕ ਫੜ ਲਿਓ, ਕਦੀ ਸਮੋਸੇ ਫੜ ਲਿਓ, ਇਹ ਸਾਰੀਆਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਬਚਣਾ ਹੀ ਚਾਹੀਦਾ ਹਮੇਸ਼ਾ ਹੀ।
ਤੇ ਮੈਨੂੰ ਇਸ ਵਕਤ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਬੈਂਕ ਦੇ ਵਿੱਚ ਹਾਂ ਜੀ।
ਤੇ ਮੈਨੂੰ ਇਸ ਬੈਂਕ 'ਚ ਅਕਸਰ ਪਾਰਟੀ ਹੁੰਦੀਆਂ ਨੇ, ਅਸੀਂ ਦੇਖਿਆ ਵਾ ਜਦੋਂ ਕਿਤੇ ਅਚੀਵਮੈਂਟ ਮਿਲਦੀ ਆ ਤੇ ਅਸੀਂ ਦੇਖਿਆ ਬੈਂਕ ਵਾਲੇ ਅਕਸਰ ਉੱਥੇ ਪਾਰਟੀ ਰੱਖ ਲੈਂਦੇ ਨੇ, ਉੱਥੇ ਵੀ ਕੋਲਡ ਡਰਿੰਕਾਂ ਵੀ ਪੀਂਦੇ ਹੋਣਗੇ, ਸੌਫਟ ਡਰਿੰਕਾਂ ਵੀ ਪੀਂਦੇ ਹੋਣਗੇ, ਖਾਸ ਕਰਕੇ ਜਦੋਂ ਸਮੋਸੇ ਦੀ ਗੱਲ ਕੀਤੀ, ਸਮੋਸੇ ਆਮ ਚੱਲਦੇ ਹੋਣਗੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ, ਬਿਲਕੁਲ ਅਵਾਇਡ ਕਰੀਦਾ ਭਾਜੀ, ਇਹ ਚੀਜ਼ਾਂ ਨੂੰ ਅਵਾਇਡ ਕਰੀਦਾ। ਮੇਰਾ ਭਾਰ ਬੜਾ ਜ਼ਿਆਦਾ ਸੀਗਾ, ਹੁਣ ਤਾਂ ਬਹੁਤ ਜ਼ਿਆਦਾ ਘਟ ਗਿਆ। ਪਹਿਲਾਂ ਤਾਂ ਮੇਰਾ ਸਾਨੂੰ ਡੇਢ ਸੌ ਕਿੱਲੋ ਸੀਗਾ, ਹੁਣ ਸੌ ਦੇ ਲਾਗੇ ਝਾਗੇ ਆ ਗਿਆ ਸਾਰੀ ਚੀਜ਼ਾਂ ਛੱਡਣ ਦੇ ਨਾਲ।
ਮਤਲਬ ਕਹਿ ਸਕਦੇ ਵੀ ਜਿਹੜੀ ਸਿਹਤ ਦਾ ਜੇਕਰ ਰਾਜ ਹੈ, ਆਪਣੇ ਆਪ ਨੂੰ ਫਿੱਟ ਰੱਖਣਾ, ਜਵਾਨ ਰੱਖਣਾ, ਤੇ ਸਾਨੂੰ ਕੋਲਡ ਡਰਿੰਕਾਂ ਜਿਹੜੀਆਂ ਛੱਡਣੀਆਂ ਪੈਣੀਆਂ ਵਾ, ਸਮੋਸੇ ਛੱਡਣੇ ਪੈਣੇ ਆ, ਤੇ ਸਾਨੂੰ ਇਹਨਾਂ ਚੀਜ਼ਾਂ ਵਰਤੋਂ ਕਰਨੀ ਚਾਹੀਦੀ ਆ।
ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ ਨੈਚੁਰਲ ਚੀਜ਼ ਹੈਗੀ ਜੀ, ਇਹਨੂੰ ਪੀਣਾ ਚਾਹੀਦਾ, ਘਰ 'ਚ ਵੀ ਰਗੜਨੀਆਂ ਚਾਹੀਦੀਆਂ। ਪਹਿਲਾਂ ਵੀ ਵੇਖੋ ਪੁਰਾਤਨ ਸਮੇਂ ਦੇ ਵਿੱਚ ਵੀ ਜਦੋਂ ਨਿਹੰਗ ਸਿੰਘ ਚੜ੍ਹਦੇ ਹੁੰਦੇ ਸੀਗੇ, ਫੌਜ ਜਦੋਂ ਚੜ੍ਹਦੀ ਸੀ ਮਹੱਲੇ 'ਤੇ, ਹਾਂ, ਉਦੋਂ ਵੀ ਸੁੱਖਾ ਦੇਗਾਂ ਰਗੜ ਕੇ ਤੇ ਫਿਰ ਹੀ ਚੜ੍ਹਦੇ ਹੁੰਦੇ ਸੀ। ਇਹ ਤਾਂ ਵੈਸੇ ਚੀਜ਼ ਠੰਡੀ ਹੈਗੀ, ਇਹਨੂੰ ਪੀਣਾ ਚਾਹੀਦਾ ਹਰ ਘਰ 'ਚ, ਹਰ ਘਰ 'ਚ ਯੂਜ਼ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ।
ਲੱਗਦਾ ਨਹੀਂ ਵੀ ਇਸ ਇਹ ਰਗੜਨ ਦੇ ਨਾਲ, ਬਣਾਉਣ ਦੇ ਨਾਲ ਸਾਡੀ ਬਾਹਾਂ ਵਿੱਚ ਜਾਨ ਆਉਂਦੀ ਆ, ਜਿਹੜੇ ਇੱਕ ਘੰਟਾ ਰਗੜਦੇ ਆ ਤੇ ਜਿਹੜੇ ਸਲੋਤਾਂ ਰਗੜਦੇ, ਮੰਨ ਲਓ ਨਿੰਮ ਦੇ ਚੀਜ਼ ਨਾਲ ਰਗੜਦੇ ਜਾਂ ਕਿਸੇ ਚੀਜ਼ ਨਾਲ ਰਗੜਦੇ ਆ, ਉਹ ਜਿਹੜੇ ਸਾਰੇ ਗੁਣ ਆ ਸਾਰੇ ਵਿੱਚ ਆ ਜਾਂਦੇ ਨੇ।
ਹਾਂ ਬਿਲਕੁਲ ਬਿਲਕੁਲ ਜੀ, ਜੇ ਨਿੰਮ ਨਾਲ ਰਗੜੋਗੇ ਤਾਂ ਉਹਦਾ ਅਸਰ ਤੇ ਵਿੱਚ ਆਉਣਾ ਹੀ ਆਉਣਾ। ਬਿਲਕੁਲ ਵਧੀਆ ਚੀਜ਼ ਹੈਗੀ, ਬਿਲਕੁਲ ਮਤਲਬ ਪਰਫੈਕਟ ਚੀਜ਼ ਹੈਗੀ ਆ, ਕੋਲਡ ਡਰਿੰਕ ਨਾਲੋਂ ਕਿਤੇ ਵਧੀਆ, ਕੈਮੀਕਲਸ ਨਾਲੋਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਜਾਂਦੇ ਜਾਂਦੇ ਬਾਬਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਆਪਣਾ ਤੁਸੀਂ ਐਡਰੈਸ ਤੇ ਮੋਬਾਈਲ ਨੰਬਰ ਨੂੰ ਦੱਸ ਦਿਓ ਜਿਹੜੇ ਦਰਸ਼ਕ ਤੁਹਾਨੂੰ ਦੇਸਾਂ ਵਿਦੇਸਾਂ ਦੇਖ ਰਹੇ ਨੇ।
ਹਾਂਜੀ ਵੀਰ ਜੀ, ਨੰਬਰ ਮੇਰਾ ਹੈਗਾ ਵਾ ਬਿਆਸੀ ਤਿਰਾਸੀ ਛਿਆਨਵੇਂ ਇਕਹੱਤਰ ਚੁਹੱਤਰ। ਅਤੇ ਵੀਰ ਜੀ ਐਡਰੈਸ ਆਪਣਾ ਕੰਪਨੀ ਬਾਗ ਹੈ ਜੀ, ਅਤੇ ਇੱਕ ਆਪਾਂ ਖਾਲਸਾ ਕਾਲਜ ਦੀ ਬੈਕ ਸਾਈਡ 'ਤੇ ਵੀਰ ਜੀ ਲਾਈ ਦੇ ਆ। ਕੰਪਨੀ ਬਾਗ ਵੀਰ ਜੀ ਆਪਾਂ ਡੇਢ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਈਦਾ ਜੇ, ਅਤੇ ਜਿਹੜਾ ਖਾਲਸਾ ਕਾਲਜ ਦੀ ਬੈਕ ਸਾਈਡ ਭਾਈ ਉੱਥੇ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਹੋਈਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗੁਰੂ ਕੀ ਲਾਡਲੀ ਫੌਜਾਂ ਨੇ ਇੱਕ ਸਰਦਾਈ ਜਿਹੜੀ ਤਿਆਰ ਕੀਤੀ ਹੈ ਤੇ ਖਾਸ ਕਰਕੇ ਅੰਮ੍ਰਿਤਸਰ ਦੇ ਕੰਪਨੀ ਬਾਗ, ਜਿਵੇਂ ਮੈਂ ਕਹਾਂ ਵੀ ਇੱਥੇ ਜਿਹੜੀ ਸ਼ਹਿਰ ਦੀ ਮਲਾਈ ਆਉਂਦੀ ਹੈ, ਖਾਸ ਕਰਕੇ ਵੱਡੇ ਵੱਡੇ ਲੋਕ ਆਉਂਦੇ ਨੇ ਇੱਥੇ, ਇੰਡਸਟਰੀ ਲੋਕ ਆਉਂਦੇ ਜਾਂ ਹੋਰ ਜਿਹੜੇ ਲੋਕ- ਲਾਲੇ ਲੋਕ ਆਉਂਦੇ ਨੇ ਸੈਰ ਕਰਨ ਵਾਸਤੇ, ਆਪਣੀ ਸਿਹਤ ਬਣਾਉਣ ਵਾਸਤੇ, ਤੇ ਬਾਬਾ ਜੀ ਨੇ ਇੱਥੇ ਆਪਣੀ ਜਿਹੜੀ ਸਰਦਾਈ ਸਰਦਾਈ ਜਿਹੜੀ ਤਿਆਰ ਕਰਕੇ ਰੱਖਤੀ ਆ ਬਦਾਮਾਂ ਵਾਲੀ। ਤੇ ਇਹ ਜਿਹੜੀ ਸਰਦਾਈ ਜਿਹੜਾ ਪੀਊਗਾ, ਆਪਣੀ ਕੋਲਡ ਡਰਿੰਕ, ਸੌਫਟ ਡਰਿੰਕ ਤੋਂ ਪਰਹੇਜ਼ ਕਰੂਗਾ ਅਤੇ ਆਪਣੀ ਸਿਹਤ ਦਾ ਜਿਹੜਾ ਧਿਆਨ ਰੱਖੂਗਾ। ਅਤੇ ਬਾਬਾ ਜੀ ਨੇ ਕਿਹਾ ਵੀ ਇੱਥੇ ਆ ਕੇ ਸਰਦਾਈ ਪੀਓ ਤਾਂ ਜੋ ਕਿ ਆਪਣੀ ਸਿਹਤ ਅਤੇ ਆਪਣੀ ਉਮਰ ਜਿਹੜੀ ਉਹ ਲੰਮੀ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।